ਓ ਹਾਂਜੀ ਮਿੱਤਰੋ, ਗੁੱਡ ਮਾਰਨਿੰਗ ਸਾਰੇ ਜਣਿਆਂ ਨੂੰ। ਉਮੀਦ ਕਰਦਾ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਹੈਗਾ ਵਾ ਨਵੇਂ ਸਾਲ ਦਾ ਪਹਿਲਾ ਦਿਨ। ਆਪਾਂ ਸਾਲ ਬਾਅਦ ਆਏ ਆਂ ਅੱਜ ਪੱਠੇ ਵੱਢਣ। 2024 ਚ ਆਪਾਂ ਪੱਠੇ ਵੱਢੇ ਸੀ ਤੇ ਆਹ ਸਾਲ ਬਾਅਦ ਆਏ ਆਂ ਵੀ, 2025 ਚ ਆਪਾਂ ਆਏ ਆਂ ਪੱਠੇ ਵੱਢਣ। ਤੇ ਉਮੀਦ ਕਰਦਾ ਸਾਰੇ ਜਣੇ ਠੀਕ ਹੋਵੋਗੇ। ਠੰਡ ਬੜੀ ਹੋ ਗਈ ਆ ਵੀ, ਬਹੁਤ ਜ਼ਿਆਦਾ ਠੰਡ ਹੋ ਗਈ ਆ। ਐ ਮੈਂ ਨਾ ਧੁੰਦ ਧੁੰਦ, ਇਹੋ ਹੀ ਧੁੰਦ ਹੋ ਗਈ, ਕੋਈ ਧੁੰਦ ਕੋਈ ਚਪੇੜਾਂ ਮਾਰ ਕੇ ਚੱਲ ਜੇ ਤੇ ਪਤਾ ਨਹੀਂ ਲੱਗਣਾ ਵੀ। ਤੇ ਹੁਣ ਤੇ ਚਲੋ ਮਾਸਾ ਧੁੰਦ ਹਟੀ ਆ ਵੀ। ਤੇ ਬਣੇ ਰਹੋ ਆਪਣੇ ਨਾਲ, ਸਾਲ ਦਾ ਪਹਿਲਾ ਦਿਨ ਆ ਅੱਜ। ਵੇਖੋ ਕਿੱਦਾਂ ਦਿਨ ਜਾਂਦਾ ਵਾ, ਨਾਲੇ ਤੁਹਾਨੂੰ ਵਲੌਗ 'ਚ ਦੱਸਦੇ ਕਿੱਦਾਂ ਦਿਨ ਜਾਂਦਾ ਵਾ ਵੀ। ਤੇ ਬਣੇ ਰਹੋ ਆਪਣੇ ਨਾਲ। ਲੋ ਜੀ ਮਿੱਤਰੋ, ਆਪਾਂ ਚੱਲੇ ਆਂ gym, ਉਹ ਵੀ ਸਾਲ ਬਾਅਦ, ਇੱਕ ਸਾਲ ਬਾਅਦ gym ਚੱਲੇ ਆਂ। 2024 ਚ ਗਏ ਹਾਂ, ਅੱਜ ਆਪਾਂ ਚੱਲੇ ਆਂ 2025 ਵਿੱਚ, ਠੀਕ ਹੈ ਨਾ? ਤੇ gym ਚੱਲੇ ਆਂ, gym ਜਾ ਕੇ ਵੇਖਦੇ ਕੀ ਮਾਹੌਲ ਆ, ਕਿੱਦਾਂ ਵਾ ਵੀ, ਤੇ ਮਿਲਦੇ ਆ ਤੁਹਾਨੂੰ gym ਵਿੱਚ ਆਪਾਂ। ਲੋ ਜੀ ਮਿੱਤਰੋ, gym ਪਹੁੰਚ ਗਏ, gym. ਐ gym ਆਂਦੇ ਬਿੱਲੂ ਡਾਊਨ ਡਏ ਆ, ਭੱਜਣ ਲੱਗ ਪਏ ਆਉਂਦਿਆਂ ਹੀ। ਅਜੇ ਤਿੰਨ ਜਣੇ ਆਏ ਆ। Gym ਆ gym. ਕਰੋ ਚੈੱਕ, ਇੱਧਰ ਚੈਸਟ ਲੱਗਣ ਡਈ। ਇੱਧਰ ਲੱਗਾ ਇਹ ਡੌਲਾ ਮੁੰਡੇ ਦਾ, ਕਰੋ ਚੈੱਕ। ਬਹੁਤਾ ਸੋਹਣਾ ਜਿਹਾ ਬਣਿਆ, ਬਹੁਤਾ ਸੋਹਣਾ। ਇਹਨੂੰ ਗੋਰਾ ਐਵੇਂ ਨਹੀਂ ਆਂਹਦੇ। ਇੱਧਰ ਇਹ।
ਸਰੀਰ ਆ, ਬਿੱਲੂ ਆ, ਬਿੱਲੂ ਆ, ਡੌਲਾ ਹੀ ਆ, ਡੌਲਾ ਹੀ ਆ, ਵੇਖੋ ਡੌਲਾ ਹੀ ਆ, ਕੀ ਆ, ਕੀ ਆ, ਕੀ ਆ, ਮਾੜਾ ਹੀ ਆ, ਮਾੜਾ ਹੀ
ਬਿੱਲੂ ਆ। ਆ ਬਿੱਲੂ।
ਕੀ ਆ, ਕੀ ਆ?
ਕੀ ਆ, ਨਾਲਾ ਹੀ ਆ।
ਦੋ ਹੀ ਆ, ਦੋ ਹੀ ਆ, ਦੋ ਹੀ ਆ।
ਡੋਰੀਆ। ਇੱਧਰ। ਆ ਯਾਰ। ਹੁਣ ਬਿੱਲੂ ਖੋਲੂ ਕਿਸੇ ਤਰ੍ਹਾਂ ਦਾ, ਫੇਰ ਹੀ ਗੱਲ ਬਣਨੀ ਬਿੱਲੂ। ਸੌਖਾ ਖੁੱਲ ਗਿਆ।
ਗੰਢ ਤੇ ਬੰਨ੍ਹਣ ਨਹੀਂ ਦਿੱਤੀ।
ਗੰਢ।
ਬਚਾ ਕਰ ਗਿਆ ਵਾ। ਨਹੀਂ ਤਾਂ ਏਦਾਂ
ਕੌਣ ਸਾ ਬਣਾ, ਬਚ ਗਿਆ ਤੂੰ।